ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਹਨ। ਜਿਹੜੇ ਹਿਸਾਬ ਨਾਲ ਇਹ ਮੁੰਡੇ ਚਿੱਟਾ ਪੀ ਰਹੇ ਹੈ, ਮੇਰੇ ਪੰਜਾਬ ਦੇ ਮੁੰਡੇ ਕੁੜੀਆਂ ਚਿੱਟਾ ਪੀ ਰਹੇ ਹੈ, ਪੰਜਾਬ ਦੇ ਹਾਲਾਤ ਬਹੁਤ ਬਹੁਤ ਖਤਰਨਾਕ ਹੋ ਚੁੱਕੇ ਹੈ ਤੇ ਧਰਮਰਾਜ ਨੂੰ ਉੱਪਰ ਤੋਂ ਆਉਣਾ ਪਿਆ ਹੈ। ਮੇਰਾ ਜੀ ਨਹੀਂ ਕਰਦਾ ਸੀ ਵੀ ਮੈਂ ਆਪਣੀ ਦੁਨੀਆ ਛੱਡ ਕੇ ਥੱਲੜੀ ਦੁਨੀਆ ਤੇ ਆਵਾਂ, ਪਰ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਮਰ ਚੁੱਕੇ ਐ, ਉਹਨਾਂ ਨੂੰ ਲਿਜਾਣ ਵਾਸਤੇ ਤਾਂ ਮੇਰਾ ਹੁਣ ਗਧਾ ਵੀ ਜਵਾਬ ਦੇ ਰਿਹਾ ਹੈ ਵੀ ਮੈਂ ਉਹਨਾਂ ਨੂੰ ਨਹੀਂ ਲਿਜਾ ਸਕਦਾ। ਪਰ ਚਿੱਟੇ ਤੇ ਹੋਰ ਨਸ਼ੇ ਵਾਲਿਆਂ ਨੂੰ ਮੇਰਾ ਲਿਜਾਣਾ ਕੰਮ ਨਹੀਂ, ਇਹਨਾਂ ਨੂੰ ਸਮਝਾਉਣਾ ਮੇਰਾ ਕੰਮ ਹੈ। ਸੋ ਮੈਂ ਦੁਨੀਆ ਤੇ ਇਹਨਾਂ ਨੂੰ ਸਮਝਾਉਣ ਲਈ ਆਇਆ ਹਾਂ। ਹੈਲੋ,
ਆਏ।
ਖੜੋ।
ਨਾ ਨਾ।
ਓਏ ਖੜਾ ਹੋ, ਖੜਾ ਹੋ ਮੁੰਡਿਆ, ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ।
ਕੌਣ ਆ?
ਮੈਨੂੰ ਐ ਦੱਸ ਓਏ, ਤੈਨੂੰ ਦੇਖ ਕੇ ਤਾਂ ਧਰਮਰਾਜ ਦਾ ਹਾਸਾ ਵੀ ਬੰਦ ਹੋ ਗਿਆ ਭਗਤਾ। ਤੂੰ ਨਸ਼ਾ ਕੀਤਾ ਕੋਈ? ਓਏ ਨਸ਼ਾ ਕੀਤਾ, ਸੁਰਤ ਜਾ ਮਾੜਾ ਮੋਟਾ।
ਮੈਂ
ਇਹਨੇ ਆਏ ਨਹੀਂ ਆਉਣਾ, ਇਹਨੂੰ ਪਹਿਲਾਂ ਇੱਕ ਐਨਰਜੀ ਵਾਸਤੇ ਕੈਪਸੂਲ ਦੇਣਾ ਪੈਣਾ ਹੈ। ਅਲੇ ਹਾਂ ਹੈ, ਇਹ ਤਾਂ ਪਤੰਦਰ ਪਹਿਲੀ ਖੁਰਾਕ ਨੂੰ ਹੀ ਖੜਾ ਹੋ ਗਿਆ। ਹਾਂ,
ਕੌਣ ਮਹਾਰਾਜ ਤੁਸੀਂ?
ਮੈਂ ਧਰਮਰਾਜ, ਹਾ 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 ਹਾ, ਸਾਰੀ ਦੁਨੀਆ ਦੀ ਚਾਬੀ ਮੇਰੇ ਹੱਥ 'ਚ ਹੈ।
ਮਹਾਰਾਜ, ਮੈਨੂੰ ਕੀ ਖਵਾਇਆ ਜੀ?
ਤੈਨੂੰ ਸਾਰਾ ਕੁਝ ਦੱਸਾਂਗੇ, ਤੈਨੂੰ ਕੀ ਖਵਾਇਆ ਹੈ। ਪਹਿਲਾਂ ਇਹ ਦੱਸ, ਤੂੰ ਚਿੱਟਾ ਪੀਤਾ ਹੈ?
ਹਾਂਜੀ, ਪੀਤਾ ਜੀ।
ਕਿੰਨਾ ਹੈ ਚਿੱਟਾ ਪੀਤਾ ਹੈ?
ਪੀਤਾ ਜੀ।
ਕਿੰਨਾ ਟਾਈਮ ਹੋ ਗਿਆ ਤੈਨੂੰ ਨਸ਼ਾ ਕਰਦੇ ਨੂੰ, ਚਿੱਟਾ ਪੀਂਦੇ ਨੂੰ?
ਸਾਲ ਹੋ ਗਏ ਜੀ ਮੈਨੂੰ ਤਾਂ।
ਸਾਲ ਹੋ ਗਿਆ।
ਬਹੁਤ ਸਾਲ ਹੋ ਗਏ ਜੀ।
ਤੇ ਤੂੰ ਇਹ ਨਸ਼ੇ ਨੂੰ ਛੱਡ ਕਿਉਂ ਨਹੀਂ ਦਿੰਦਾ?
ਜੀ, ਕੋਈ ਛਡਾਉਣ ਵਾਲਾ ਹੋਊ ਤਾਂ ਛੱਡਾਂਗੇ।
ਤੈਨੂੰ ਛਡਾਉਣ ਵਾਲੇ ਦੁਨੀਆ ਤੇ ਘੱਟ ਐ, ਲਾਉਣ ਵਾਲੇ ਤੈਨੂੰ ਕਾਕਾ ਵੱਧ ਮਿਲਣਗੇ। ਸਮਝ ਗਿਆ ਕਿ ਨਹੀਂ ਸਮਝਿਆ?
ਹਾਂਜੀ, ਸਮਝ ਗਏ ਜੀ।
ਨਹੀਂ ਸਮਝਿਆ। ਤੈਨੂੰ ਅੱਜ ਤੱਕ ਕਿਸੇ ਨੇ ਨਸ਼ਾ ਛਡਾਉਣ ਵਾਸਤੇ ਕਿਹਾ? ਕਿਸੇ ਡਾਕਟਰ ਨੇ, ਕਿਸੇ ਹੋਰ ਨੇ ਕਿਹਾ?
ਨਹੀਂ, ਮੈਨੂੰ ਤਾਂ ਨਹੀਂ ਕਿਹਾ ਕਿਸੇ ਨੇ।
ਨਹੀਂ ਕਿਹਾ। ਸਿਰਫ ਤੇਰੇ ਘਰ ਵਾਲਿਆਂ ਨੇ ਕਿਹਾ ਹੋਣਾ ਹੈ।
ਉਹ ਤਾਂ ਸਭ ਦੇ ਹੀ ਕਹਿੰਦੇ ਜੀ।
ਤੂੰ ਨਸ਼ਾ ਛੱਡਣਾ ਚਾਹੁੰਦਾ?
ਹਾਂਜੀ, ਛੱਡਣਾ ਚਾਹੁੰਦੇ ਹਾਂ।
ਪੱਕੀ ਗੱਲ ਹੈ?
ਹਾਂਜੀ।
ਤਾਂ ਮੇਰੀ ਇੱਕ ਗੱਲ ਸੁਣ, ਇਹ ਆਪਾਂ ਪ੍ਰੋਡਕਟ ਲੈ ਕੇ ਆਏ ਆ, ਪ੍ਰੋਡਕਟ ਗਲੋਬਲ ਹਰਬਲ ਦਾ ਪ੍ਰੋਡਕਟ ਹੈ ਨਿਊ ਲਾਈਫ।
ਆ ਕੀ ਹੈ ਜੀ? ਅੱਛਾ ਜੀ, ਠੀਕ ਹੈ ਜੀ।
ਹਾਂ, ਗਲੋਬਲ ਹਰਬਲ ਦਾ ਨਿਊ ਲਾਈਫ ਪ੍ਰੋਡਕਟ ਹੈ। ਇਹਦੇ ਨਾਲ ਪਹਿਲੀ ਖੁਰਾਕ ਪਹਿਲੇ ਦਿਨ ਲੈਣ ਨਾਲ ਤੋੜ ਵੀ ਨਹੀਂ ਲੱਗਦੀ ਤੇ ਬੰਦਾ ਨਸ਼ਾ ਛੱਡ ਦਿੰਦਾ ਹੈ।
ਚਲੋ ਮਹਾਰਾਜ, ਮੇਰਾ ਕਰੋ ਫਾਇਦਾ ਜੀ ਜੇ ਕਰ ਸਕੋ।
ਤੇਰਾ ਫਾਇਦਾ ਕਰਨ ਵਾਸਤੇ ਆਏ ਆ ਭਗਤਾ, ਤੇਰਾ ਫਾਇਦਾ ਕਰਨ ਵਾਸਤੇ ਹੀ ਆਏ ਆ।
ਮਿਹਰਬਾਨੀ ਜੀ, ਮਿਹਰਬਾਨੀ।
ਹਾਂ, ਤੂੰ ਕੱਲ੍ਹ ਨੂੰ ਕਹੇਂਗਾ ਸ਼ਾਇਦ ਧਰਮਰਾਜ ਕੋਲੇ ਹੈ। ਧਰਮਰਾਜ ਕੋਲੇ ਨਹੀਂ, ਇਹਦਾ ਜਿਹੜਾ ਓਨਰ ਹੈ ਉਹ ਕੁਲਵੰਤ ਸਿੰਘ ਜੀ ਪਟਿਆਲੇ ਤੋਂ ਹੈ।
ਠੀਕ ਹੈ ਜੀ।
ਹਾਂ, ਕੋਈ ਡਾਕਟਰ ਨਹੀਂ, ਕੋਈ ਵੈਦ ਨਹੀਂ, ਬਹੁਤ ਪਹੁੰਚੇ ਹੋਏ, ਕੋਈ ਵੈਦ ਨਹੀਂ, ਕੋਈ ਡਾਕਟਰ ਨਹੀਂ, ਇੱਕ ਪਹੁੰਚੇ ਹੋਏ ਹੈਲਥ ਕੋਚ ਹੈ, ਜਿਨ੍ਹਾਂ ਨੇ ਐਦੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਸੈਂਕੜੇ ਮੁੰਡੇ ਕੁੜੀਆਂ ਦੀ ਜ਼ਿੰਦਗੀ ਬਚਾਈ ਹੈ।
ਹੂੰ। ਅੱਛਾ ਜੀ।
ਹਾਂ, ਹੋਰ ਤਾਂ ਹੋਰ ਉਹਨਾਂ ਕੋਲੇ ਹੋਰ ਬਹੁਤ ਪ੍ਰੋਡਕਟ ਹੈ, ਜਿਵੇਂ ਤੁਸੀਂ ਕਿਸੇ ਨੂੰ ਲੀਵਰ ਦੀ ਪ੍ਰੋਬਲਮ ਹੈ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ, ਪ੍ਰੋਬਲਮ ਹੈ, ਕਿਸੇ ਨੂੰ ਸਟੰਟ ਪੈਂਦਾ, ਤਾਂ ਇੱਥੋਂ ਤੱਕ ਕਿ ਉਹਨਾਂ ਕੋਲੇ ਇਹੋ ਜਿਹੇ ਪ੍ਰੋਡਕਟ ਹੈ ਜਿਨ੍ਹਾਂ ਨਾਲ ਹਾਰਟ ਦੀਆਂ ਬਿਮਾਰੀਆਂ ਦੂਰ ਹੁੰਦੀਆਂ। ਬਹੁਤ ਪ੍ਰੋਡਕਟ ਹੈ ਉਹਨਾਂ ਕੋਲੇ। ਪਰ ਇੱਕ ਵਾਰੀ ਤੈਨੂੰ ਅਸੀਂ ਇਹ ਪ੍ਰੋਡਕਟ ਬਾਰੇ ਦੱਸਣਾ ਚਾਹੁੰਦੇ ਹਾਂ। ਇਹ ਨਿਊ ਲਾਈਫ ਪ੍ਰੋਡਕਟ ਹੈ ਗਲੋਬਲ ਹਰਬਲ ਦਾ।
ਅੱਛਾ ਜੀ।
ਹਾਂ, ਪਰ ਇਹ 'ਚ ਕਾਕਾ ਸ਼ਰਤ ਹੈ, ਤਿੰਨ ਸ਼ਰਤ ਹੈ। ਜਿੰਨਾ ਟਾਈਮ ਪ੍ਰੋਡਕਟ ਖਾਏਗਾ ਓਨਾ ਟਾਈਮ ਨਸ਼ਾ ਨਹੀਂ ਕਰਨਾ। ਕੀ ਸ਼ਰਤ ਹੈ?
ਨਸ਼ਾ ਨਹੀਂ ਕਰਨਾ ਜੀ।
ਨਸ਼ਾ ਨਹੀਂ ਕਰਨਾ। ਜਿੰਨਾ ਟਾਈਮ ਤੈਨੂੰ ਡਾਕਟਰ ਨੇ ਕਿਹਾ ਓਨਾ ਟਾਈਮ ਤੈਨੂੰ ਇਹ ਖਾਣੀ ਪੈਣੀ ਹੈ ਦਵਾਈ।
ਠੀਕ ਹੈ ਜੀ।
ਤੀਜੀ ਸ਼ਰਤ ਹੈ, ਇਹਦਾ ਕਦੇ ਵੀ ਨਾਗਾ ਨਹੀਂ ਪਾਉਣਾ ਜਿੰਨਾ ਟਾਈਮ ਦਵਾਈ ਖਾਣੀ ਹੈ। ਪੰਜਾਹ ਦਿਨ ਦਾ ਕੋਰਸ ਹੈ, ਸਮਝ ਗਿਆ ਨਾ?
ਠੀਕ ਹੈ, ਠੀਕ ਹੈ। ਹਾਂਜੀ।
ਤੇ ਜੇ ਤੂੰ ਇਹ ਸ਼ਰਤਾਂ ਮੰਨਦਾ ਤਾਂ ਡਾਕਟਰ ਸਾਹਿਬ ਪਰ ਨੋਟ ਭਰ ਕੇ ਦਿੰਦੇ ਆ ਵੀ ਤੂੰ ਜੇ ਠੀਕ ਨਾ ਹੋਵੇਂ ਤਾਂ ਉਹਨਾਂ ਦੀ ਜ਼ਿੰਮੇਵਾਰੀ ਗਰੰਟੀ ਹੈ।
ਹੂੰ। ਕਰਾਓ ਜੀ ਮਹਾਰਾਜ ਮੇਰਾ ਫਾਇਦਾ ਕਰਾਓ, ਮੇਰਾ ਬਚਾਓ।
ਹਾਂ, ਚੱਲ ਆਪਾਂ ਤੈਨੂੰ ਤੇਰੀ ਜ਼ਿੰਦਗੀ ਬਚਾਉਣ ਆਏ ਆ, ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਡਾਕਟਰ ਸਾਹਿਬ ਦਾ ਨੰਬਰ ਵੀ ਦਿੰਦਾ ਤੇ ਤੈਨੂੰ ਖੜਾ ਹੋ ਜਾ।
ਹੂੰ।
ਇੱਕ ਗੋਲੀ ਨਾਲ ਫਰਕ ਪੈ ਗਿਆ ਨਾ? ਹਾਂ, ਆ ਲੈ, ਆ ਜਾ।
ਜੀ ਬਹੁਤ ਫਰਕ ਪੈ ਗਿਆ ਜੀ। ਚਲੋ,
ਹਾਂ ਹਾਂ, ਤੂੰ ਕੁਝ ਕਹਿਣਾ ਚਾਹੁੰਦਾ ਸੀ?
ਮੇਰਾ ਤਾਂ ਨਸ਼ਾ ਛਡਾਓ ਜੀ, ਮੈਂ ਆਪਦੀ ਜ਼ਿੰਦਗੀ ਬਣਾਵਾਂ ਤੇ ਆਪਦੇ ਜਵਾਕਾਂ ਚ ਰਹਾਂ। ਨਸ਼ਾ ਛਡਾਓ ਜੀ ਮੇਰਾ।
ਤੂੰ ਧਰਮਰਾਜ ਨੂੰ ਖੁਸ਼ ਕੀਤਾ ਹੈ, ਤੂੰ ਧਰਮਰਾਜ ਨੂੰ ਖੁਸ਼ ਕੀਤਾ ਹੈ।
ਹਾਂਜੀ ਜੀ,
ਤੈਨੂੰ ਮੈਂ ਡਾਕਟਰ ਕੁਲਵੰਤ ਸਿੰਘ ਦਾ ਐਡਰੈਸ ਦਿੰਦਾ, ਉਹਨਾਂ ਤੋਂ ਸਲਾਹ ਲੈ ਸਕਦਾ ਹੈ। ਸਲਾਹ ਲੈਣ ਦੀ ਕੋਈ ਫੀਸ ਨਹੀਂ।
ਠੀਕ ਹੈ, ਬਹੁਤ।
ਖੁਸ਼ ਹੈ ਨਾ?
ਚਲੋ ਚਲੋ ਮਹਾਰਾਜ।
ਦੇਖ ਧਰਮਰਾਜ, ਮੇਰੇ ਪੂਰੇ ਇੰਡੀਆ ਭਾਰਤ ਮਹਾਨ ਦਾ ਬੇੜਾ ਗਰਕ ਹੋ ਚੁੱਕਿਆ ਹੈ। ਇੱਥੋਂ ਦੇ ਮੁੰਡਿਆਂ ਦੇ ਨਾਲ ਨਾਲ ਕੁੜੀਆਂ ਵੀ ਚਿੱਟੇ ਦਾ ਭਾਰੀ ਸੇਵਨ ਕਰ ਰਹੀਆਂ ਤੇ ਮੇਰੀ ਨੌਜਵਾਨ ਪੀੜ੍ਹੀ ਚਿੱਟੇ ਦੇ ਗਲਤਾਨ ਦੇ ਵਿੱਚ ਨਸ਼ਟ ਹੋ ਚੁੱਕੀ ਹੈ। ਨਾ ਤਾਂ ਇਹ ਆਉਣ ਵਾਲੇ ਸਮੇਂ 'ਚ ਬੱਚਾ ਜੰਮ ਸਕਦੇ ਹੈ ਤੇ ਨਾ ਇਹ ਵਿਆਹੁਣ ਦੇ ਕਾਬਿਲ ਹੈ। ਹੈਲੋ, ਤੇਰਾ ਨਸ਼ਾ ਕੀਤਾ ਹੋਇਆ?
ਕੀਤਾ ਜੀ।
ਕੀ ਕੀਤਾ?
ਚਿੱਟਾ ਪੀਤਾ ਜੀ।
ਚਿੱਟਾ ਪੀਤਾ ਹੈ। ਚਿੱਟਾ ਛੱਡਣਾ ਚਾਹੁੰਦਾ ਤੂੰ?
ਛੱਡ ਦਾਂਗੇ ਜੀ, ਛੱਡ ਦਾਂਗੇ।
ਛੱਡ ਦੇਗਾ ਨਾ? ਇੱਧਰ ਦੇਖ, ਧਿਆਨ ਦੇ ਸਾਹਮਣੇ ਖੜਾ ਹੋ। ਆ ਮੇਰਾ ਗਧਾ ਫੜ, ਗਧਾ ਤੈਨੂੰ ਕੁਛ ਨਹੀਂ ਕਹਿੰਦਾ। ਆਪ ਵੇਖ, ਇੱਧਰ ਦੇਖ, ਗਲੋਬਲ ਹਰਬਲ ਦਾ ਨਿਊ ਲਾਈਫ ਪ੍ਰੋਡਕਟ ਹੈ, ਜਿਹੜਾ ਪਹਿਲੇ ਦਿਨ ਪਹਿਲੀ ਖੁਰਾਕ ਨਾਲ ਬਿਨਾਂ ਤੋੜ ਤੋਂ ਬੰਦੇ ਦਾ ਚਿੱਟਾ ਛੁਡਾ ਦਿੰਦਾ ਹੈ।
ਆਏ। ਹਮ, ਅੱਛਾ ਜੀ।
ਹਾਂ, ਜੇ ਤੂੰ ਚਿੱਟਾ ਛੱਡਣਾ ਚਾਹੁੰਦਾ ਹੈ ਤਾਂ ਤੈਨੂੰ ਅਸੀਂ ਹੈਲਥ ਕੋਚ ਕੁਲਵੰਤ ਸਿੰਘ ਦਾ ਨੰਬਰ ਦੇਵਾਂਗੇ, ਜਿਹੜੇ ਪਟਿਆਲੇ ਰਹਿੰਦੇ ਆ।
ਠੀਕ ਹੈ ਜੀ।
ਨਾ ਉਹ ਕੋਈ ਸਲਾਹ ਦਾ ਪੈਸਾ ਲੈਂਦੇ ਆ, ਨਾ ਉਹ ਲਾਲਚੀ ਹੈ, ਗਰੰਟੀ ਲੈਂਦੇ ਆ, ਸਟਾਂਪ ਤੇ ਲੈ ਕੇ ਦਿੰਦੇ ਆ ਉਹ ਵੀ ਬੰਦੇ ਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਉਹਨਾਂ ਦੀ। ਪਰ ਹਾਂ, ਤਿੰਨ ਸ਼ਰਤਾਂ ਹੋਣਗੀਆਂ ਤੇਰੀਆਂ, ਮੰਨੇਗਾ ਨਾ?
ਮੰਨ ਲਾਂਗੇ ਜੀ।
ਪਤਾ ਸ਼ਰਤਾਂ ਕੀ ਹੈ?
ਕੀ ਹੈ ਜੀ?
ਪਹਿਲੀ ਸ਼ਰਤ, ਜਿੰਨਾ ਟਾਈਮ ਤੈਨੂੰ ਕੁਲਵੰਤ ਜੀ ਮੈਡੀਸਨ ਖਾਣ ਲਈ ਕਹਿਣਗੇ ਖਾਣੀ ਪਊ, ਖਾਏਗਾ?
ਖਾ ਲਾਂਗੇ ਜੀ।
ਨੰਬਰ ਦੋ, ਦਵਾਈ ਖਾਂਦੇ ਸਮੇਂ ਕੋਈ ਵੀ ਨਸ਼ੇ ਦਾ ਸੇਵਨ ਨਹੀਂ ਕਰਨਾ, ਨਹੀਂ ਕਰਦਾ ਨਾ?
ਨਹੀਂ ਕਰਨਾ।
ਹਾਂ। ਨੰਬਰ ਤਿੰਨ, ਦਵਾਈ ਖਾਂਦੇ ਸਮੇਂ ਕਦੇ ਵੀ ਨਾਗਾ ਨਹੀਂ ਪਾਉਣਾ, ਨਹੀਂ ਪਾਉਂਦਾ ਨਾ?
ਨਹੀਂ ਪਾਉਂਦੇ ਜੀ।
ਬਸ ਫੇਰ ਸਮਝ ਲੈ ਤੇਰੀ ਜ਼ਿੰਦਗੀ ਬਣ ਗਈ। ਹੁਣ ਤੂੰ ਮੇਰੀ ਗੱਲ ਸੁਣ, ਆ ਜਿਹੜਾ ਪ੍ਰੋਡਕਟ ਹੈ ਗਲੋਬਲ ਹਰਬਲ ਦਾ ਨਿਊ ਲਾਈਫ ਪ੍ਰੋਡਕਟ, ਇਹ ਬੰਦੇ ਦੀ ਜ਼ਿੰਦਗੀ ਬਣਾ ਸਕਦਾ ਹੈ ਤੇ ਇਹ ਤੋਂ ਪਹਿਲਾਂ ਇਹ ਪਤਾ ਨਹੀਂ ਕਿੰਨੇ ਕੁ ਬੰਦਿਆਂ ਦੀ ਜ਼ਿੰਦਗੀ ਬਣਾ ਚੁੱਕਿਆ ਹੈ।
ਹਾਂਜੀ। ਅੱਛਾ।
ਸੋ ਦੋਸਤੋ, ਤੁਸੀਂ ਜੇ ਦਵਾਈ ਲੈਣਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ, ਕਿੱਥੇ ਜਾਓ? ਡਾਕਟਰ
ਪਟਿਆਲੇ ਵਾਲੇ ਕੋਲੇ ਜੀ।
ਕੁਲਵੰਤ ਜੀ।
ਕੁਲਵੰਤ ਜੀ।
ਹਾਂ, ਜੋ ਕੁਲਵੰਤ ਜੀ ਆ ਉਹਨਾਂ ਕੋਲ ਜ਼ਰੂਰ ਜਾਓ, ਆਪਣੀ ਜ਼ਿੰਦਗੀ ਬਣਾਓ। ਕੋਈ ਜ਼ਿੰਦਗੀ ਬਣਾਉਣਾ ਚਾਹੁੰਦਾ ਨਾ?
ਜੀ, ਬਣਾ ਲਾਂਗੇ ਜੀ।
ਹਾਂ, ਚੱਲ ਚਲੀਏ ਫਿਰ।
ਉਹ ਵੀ ਲੈ ਚਲੇ ਗਏ ਜੀ।